ਕਿਸਾਨ ਵੀਰੋ, ਤਰੀਕ ਅੱਜ ਹੋ ਗਈ 30 ਨਵੰਬਰ 2025 ਤੇ ਫਿਰੋਜ਼ਪੁਰ ਆਏ ਆ ਬਈ। ਗਾਜਰਾਂ ਦੀ ਜਿਹੜੀ ਬੋਲੀ ਹੋ ਰਹੀ ਆ ਤੇ ਗਾਜਰਾਂ ਦਾ ਰੇਟ ਵੀ ਦੇਖਦੇ ਆ ਕੀ ਲੱਗਦਾ ਇੱਥੇ ਬੋਲੀ ਤੇ।
ਗਏ 30 ਛੋੜ ਦੇ।
ਉਹ ਤੂੰ ਲੈਣੀ ਆ ਤੂੰ ਲੱਲਾ ਛੱਡ ਸਿਆਪੇ ਨੂੰ। ਤੇ ਤੇਰੀ ਆ ਬੋਲੀ ਵਿਆਜ ਸਾਹਿਬ ਦੀ ਜੇ।
460। ਗੋਲੀ ਬਾਹਰ ਹੋ ਗਈ, ਤੁਸੀਂ ਦੋਨੋਂ ਬਾਹਰ ਜੇ। 70।
ਵਿਆਜ ਦੇ 80000 ਚੱਲ।
80।
ਬਸ ਤੇਰੀ ਬੋਲੀ
480 ਹੋ ਗਏ 80। 480 ਜਾਏ ਵੇਚੇ ਪੁੱਤਰ ਜਾਏ। 480। ਹਾਂਜੀ ਹਾਂਜੀ ਸਰਦਾਰ ਜੀ।
ਦਾ ਜੀ ਸ਼ਹਿਰ ਰੈਸਟ ਦੇਵੇ
ਹਾਂਜੀ ਹਾਂਜੀ ਵੇਚਾ ਜਾਏ।
ਵੀਰੇ ਕੱਟੇ ਦਾ 35 36 ਕਿਲੋ।
480 ਵੇਚਿਆ 90। 490 ਲੱਗੇ ਨਾ 90।
ਉਹ ਲੈਣੀਆਂ ਹੀ।
490।
500 ਕਰਦੇ ਫਿਰ।
500 ਕੀ ਗੱਲ, ਤੂੰ ਤਾਂ ਬੜਾ ਮੂੰਹ ਮੋੜ ਲਿਆ ਹੈ।
ਤੇ ਹੁਣ ਉਹ ਵੀ ਪਰਾਂ ਮੋੜੀ ਜਾਂਦਾ।
ਚੱਲ 10 ਹੋ ਗਿਆ ਫਿਰ।
ਤੇ 20 ਹੋ ਜਾਏਗਾ ਫਿਰ ਇੱਥੇ ਕੀ ਹੋ ਜਾਏਗਾ
ਚੱਲ 30 ਹੋ ਗਿਆ ਫਿਰ।
ਤੂੰ ਹੀ ਲੱਲਾ ਲਾ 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 ਦਫਾ ਕਰ ਇਹ ਆਪ ਤਾਂ
ਪਹਿਲੀ ਲੈਣੀ ਹੂੰ। ਜਾਏ 530 ਦੇਖ ਆਪਣੇ ਨਾਲ।
ਲਓ ਵੀ 500 ਤੇ 30 ਰੁਪਏ ਵੀ ਲੱਗੀ ਆ ਗਾਜਰ ਇਹ ਵੀ ਗੱਟੇ ਦਾ ਰੇਟ ਹੁੰਦਾ ਇਹ ਤੇ ਮੇਰੇ ਹਿਸਾਬ ਨਾਲ 35 ਕੁ ਕਿਲੋ ਦੇ ਆਸ-ਪਾਸ ਜਿਹੜਾ ਗੱਟਾ ਹੋਊਗਾ ਇਹ ਤੇ ਗੱਟੇ ਦਾ ਰੇਟ ਹੁੰਦਾ ਵੀ ਇਹ 530 ਰੁਪਏ ਪਹਿਲਾਂ।
ਮਜਬੂਰ ਹੈ ਵੀ ਬੋਲਾ
ਆਲ ਵੀਆਈਪੀ ਦਰਸ਼ਨ। ਹਾਂਜੀ ਬੋਲੋ
ਬੋਲੋ 200।
230 ਨਾ ਕੋਈ ਨਹੀਂ ਹੈਗਾ। 230 ਜਾਏ 230।
ਉਹ ਮਜਬੂਰ ਹੈ।
40 240 ਜਾਏ 50 ਬੋਲੀ ਬਾਹਰ ਜਾਏ 60 70 80 90 300 10 20 30 330 ਜਾਏ 50 60 360 ਜਾਏ ਵੇਚੀਏ।
ਠੀਕ ਹੈ ਤੇਰੇ ਚੱਲ ਜਾਂਦੇ ਉਹਦੇ ਕੀ ਮਾੜੀ ਗੱਲ
ਕਿੰਨੇ ਕੱਟੇ ਕਿੰਨੇ ਨੇ?
ਇਹ 26 ਘੰਟੇ 360 ਜਾਏ।
ਲਓ ਵੀ 26 ਗੱਟੇ ਆ ਤੇ 360 ਰੁਪਏ ਗੱਟੇ ਦਾ ਰੇਟ ਗਿਆ ਬਈ ਤੇ 35 ਤੋਂ 40 ਕਿਲੋ ਦਾ ਗੱਟਾ ਹੁੰਦਾ ਜਿਹੜਾ ਇਹ।
360 ਜਾਏ ਜੀ ਵੇਚਾ 360।
ਨਹੀਂ ਲੈਣੀਆਂ ਗਾਂ ਹੋ ਛੱਡੋ ਫਿਰ
ਜਾਏ 70 80 380 ਜਾ ਪੁੱਤਰ 90 390 ਜਾ 400 400 ਜਾ ਦਿਆ। ਹਾਂਜੀ 50 400 426।
ਕਿੰਨੇ ਕੱਟੇ ਲੈਣੇ ਯਾਰ।
400।
ਚੱਲ 410 ਕਰ।
410।
ਦਸ ਪਾ ਲਓ ਚਲੋ।
ਨਹੀਂ ਦੋ ਜਣੇ ਵਾਲੇ। 420। 30 ਕਰੀਏ ਪੁੱਤਰ 30 ਤੇ ਥੋੜੇ ਜਾਣੇ ਨੇ 30 ਤੇ ਥੋੜੇ ਜਾਣੇ ਨੇ 430 ਜਾਏ ਵੇਚੀਏ ਇੱਕ ਦੀ ਭਲਾ।
ਆਹ ਭਾਜੀ ਖੋਲੀਏ ਹਾਂ ਠੀਕ ਹੈ ਠੀਕ ਹੈ ਚੱਲ
ਓਏ ਕਿਹੜਾ ਕਿੱਧਰ ਗਿਆ ਬਾਬਾ ਕਿੱਧਰ ਗਿਆ ਗਾਜਰਾਂ?
ਜੀ ਉਹਨੂੰ ਦੱਸਦੀ ਆ 400 ਇੰਡੀਆ ਬਾਅਦ ਚੋਂ ਕੋਈ
ਬਾਅਦ ਚ ਦੱਸ ਆਏ ਹੁਣ ਗਾਂਹ ਆਇਓ।
ਹੈ ਉਹਨਾਂ ਬਾਈ ਬਾਈ ਕਵੇ
ਲੋ ਬਈ, ਇਹਦਾ ਰੇਟ ਆ ਜਿਹੜਾ 400 ਰੁਪਈਆ ਲੱਗਿਆ ਬਈ 400 ਗੱਟੇ ਦਾ। ਤੇ 430 ਰੁਪਈਏ ਸੌਰੀ ਤੇ ਬਾਕੀ ਵੀ 35 ਤੋਂ ਲੈ ਕੇ 40 ਕਿਲੋ ਦਾ ਇਹ ਗੱਟਾ ਹੁੰਦਾ, ਗਾਜਰ ਦੀ ਕੁਆਲਿਟੀ ਬਹੁਤ ਵਧੀਆ।
ਇਹ ਤੇਈ ਗੱਟੇ ਜੀ।
ਇਹ 30 ਗੱਟੇ ਬਾਊ ਆਪਣੇ ਭੈਣ ਦੀ ਆ ਛਿੰਝਾ ਹੀ ਨਹੀਂ ਆਉਂਦਾ ਪਿਆ।
ਠੀਕ ਹੈ ਤੇਈ ਗੱਟੇ ਜੀ ਤੇਈ ਕੀ ਬੋਲੀਏ ਜੀ? ਹਾਂਜੀ। ਤੇਈ ਗੱਟੇ ਵੀਰ ਜੀ।
ਬੋਲੋ 250
280 430 ਗਏ
ਉਹ ਦੇਖ ਲਾ ਯਾਰ ਇੱਕ ਢੇਰੀ ਲੈਣੀ ਆ। ਚੱਲ ਬੋਲ ਤੇ ਦਿੱਤਾ ਹੋਰ ਕਿਉਂ ਬੋਲਣਾ
ਬੋਲੋ ਤਾਂ ਸਹੀ। 40 440 ਬਾਅਦ ਚ ਨਹੀਂ ਮਿਲਣੀਆਂ। ਇਹ ਬਾਅਦ ਚ
ਬਾਅਦ ਚ 200 ਲੈਣਾ ਰਹੀਆਂ ਤੇ ਅੱਜ ਸਵਾਲ
50
80 ਚੱਲ
480 90 500 30 ਕਿਲੋ ਪੱਤੀ ਹੈ 30 ਕਿਲੋ।
ਤੋੜੇ ਕਿੰਨੇ ਆ?
ਮੈਂ 500
10 510 ਜਾਏ
ਉਹ ਤੇ ਕਵਾ ਝਾਂਜੀ ਸਾਹਿਬ ਏ।
ਇੱਕ 530 ਕਰ ਫਿਰ।
530
ਉਹ ਕੋ ਛੱਡੀਆਂ ਫਿਰ 10 ਠੋਕਣੇ ਸੀ ਹੋਰ।
ਚੁੱਪ ਕਰ ਚੱਲ ਹੁਣ।
ਹੈਂ ਉਹ ਕੋ ਛੱਡੀਆਂ ਸੀ।
ਛੱਡ ਦਿੱਤੀਆਂ ਜਿਹੜੀਆਂ ਛੱਡੀਆਂ ਸੀਗੀਆਂ। ਇਹ ਕਹਿੰਦੇ ਹੁਣ ਨਿੱਕੀਆਂ ਨੇ।
ਤੂੰ ਨਾ ਲੈ ਜਾ ਯਾਰ
ਉਹ 10 ਪਾਵੇ ਉਹ ਮੈਨੂੰ ਪਤਾ ਜਾਣ ਦੇ।
40 ਲੈ ਗਏ ਜਾਏ।
ਜਾਣ ਦੇ।
ਹਾਂਜੀ। 40 ਤੂੰ ਲੈਣੀ ਹੈ। ਚੱਲ ਫਿਰ। ਚਲੋ ਓਏ ਕਾਕਾ
ਲੋ ਬਈ 540 ਲੱਗੀਆਂ ਇਹ 25 ਗੱਟੇ ਹੋਣਗੇ ਗਾਜਰਾਂ ਦੇ ਤੇ ਕੁਆਲਿਟੀ ਬਹੁਤ ਵਧੀਆ ਸੀ। ਬਾਕੀ 35 ਤੋਂ ਲੈ ਕੇ 40 ਕਿਲੋ ਦੇ ਵਿੱਚ ਜਿਹੜਾ ਗੱਟਾ ਹੋਊਗਾ ਇਹ ਵੀ।
ਅਰੇ ਬਾਲ ਜਿਹਨੂੰ ਕਹਿੰਦੇ।
ਗੱਟੇ ਦਾ ਵੀ ਰੇਟ ਹੁੰਦਾ ਇਹ।
ਪੱਤੀ ਤਾਂ ਹੁੰਦਾ ਹੀ, ਤੁਸੀਂ ਵੇਖ ਰਹੀ ਤੁਹਾਡੀਆਂ ਅੱਖਾਂ ਖੁੱਲੀਆਂ
35 ਕਿਲੋ ਗਾਜਰਾਂ ਨਹੀਂ ਹੈਗੀਆਂ ਕੀ ਭਾਅ ਵਿੱਚ
ਸੱਪ।
ਕੁਛ ਵੀ ਪਾਇਆ ਹੋਵੇ।
ਸੱਪ ਪਾਇਆ ਸੱਪ।
ਸੱਪ ਹੀ ਨਹੀਂ।
ਉਹ ਗਾਜਰਾਂ ਦਾ ਪਾ ਦੋ ਦੋ ਕਿਲੋ ਹੋਰ ਗਾਜਰਾਂ ਘੱਟ ਨੇ।
ਗਾਜਰਾਂ ਹੀ ਪਾਈਆਂ ਨੇ ਪੱਠੇ ਥੋੜਾ ਪਾਏ ਨੇ।
ਅੱਛਾ ਕੋਈ ਹੱਥ ਖੜੀ ਕਰਕੇ ਕਹੇ ਗਾਜਰ ਨਹੀਂ ਹੈਗੀ ਜੋ ਕਹੋਗੇ ਦੇ ਦਿਆਂ ਗਾਜਰ ਨਹੀਂ ਹੈਗੀ ਤੇ ਤੋਲ ਕੇ ਕਰੋ ਫਿਰ ਹਾਂ ਉਦੋਂ ਤੇ ਘਰੇ ਭੱਜ ਜਾਂਦੇ ਹਾਂਜੀ 420 ਤੇ ਉਹਦੀ ਮਾਰੀ ਏ 430 30
ਕੀ ਕੀ ਨਹੀਂ ਹੈਗੀ? ਵਜਨ ਕਿੰਨੇ ਪਿਆ ਸੀ? ਤੋਲ ਕੇ ਦੇ ਦੋ ਸਾਨੂੰ। ਤੇ ਦੇ ਦੋ ਸਾਨੂੰ ਕੀ ਤਰਾ 30 ਕਰ ਲਾ 30 30 40 50 60 70 80 40 50 60 ਚੱਲ ਓਏ ਭੈ, ਕਿੰਨੇ ਕੱਢੇ ਕਿੰਨੇ ਨੇ 80
530 560 ਬੋਲਿਆ ਕਿ ਨਹੀਂ 70 80 90 610 40 640 ਵੇਚਾ ਪਹਿਲੀ ਲੇਗਾ
20 30 40 ਭੈਣ ਸਿਆਪਾ ਛੱਡ ਯਾਰ ਲਿਖ ਯਾਰ ਆ ਲਿਖ। ਕਿੰਨੇ ਕੱਢੇ ਨੇ?
640 ਜੈ ਸਾਢੇ ਛੇ ਸੌ ਸੱਠ ਸੱਤਰ ਅੱਸੀ ਨੱਬੇ ਜੈ ਛੇ ਸੌ ਨੱਬੇ ਜੈ ਦੀਪਾ।
ਸਾਢੇ 600 60 80 90 ਤੇ 90
ਲੋ ਵੀ 690 ਰੁਪਏ ਦੇ ਹਿਸਾਬ ਨਾਲ ਵੀ ਗੱਟਾ ਗਿਆ ਇਹ ਤੇ ਕੁਆਲਿਟੀ ਬਈ ਇੱਕ ਨੰਬਰ ਸੀਗੀ। ਤੇ ਮੇਰੇ ਹਿਸਾਬ ਨਾਲ ਵੀ 20 20 ਕੁ ਗੱਟੇ ਹੋਣਗੇ ਸਾਰੇ ਇਹ, ਜਿਹੜੇ ਲੱਗੀ ਹੈ ਜਿਹਦੀ ਹੁਣ ਬੋਲੀ ਤੇ ਵੀ 35 ਤੋਂ ਲੈ ਕੇ 40 ਕਿਲੋ ਦੇ ਵਿੱਚ ਵਿੱਚ ਜਿਹੜਾ ਗੱਟਾ ਹੁੰਦਾ ਇਹ। ਬਾਕੀ ਅੱਗੇ ਦੇਖਦੇ ਆਂ।
80 ਰੁਪਏ 90 ਰੁਪਏ 500 ਰੁਪਏ।
ਬੋਲਣਾ 500 ਰੁਪਇਆ ਬੋਲਣਾ 500 ਰੁਪਇਆ ਅਮਨ ਗਾਜਰ ਬਹੁਤ ਵਧੀਆ ਜੀ, 500 ਰੁਪਇਆ ਬੋਲਣਾ 500 ਰੁਪਇਆ।
20 ਗੱਟੇ ਬਿਆ ਸਾਹਿਬ ਜੀ 20 ਗੱਟੇ
ਹਾਂਜੀ ਵਿਆਜ ਸਾਹਿਬ ਬੋਲਣਾ ਬੋਲਣਾ 500 ਰੁਪਇਆ 500 ਰੁਪਇਆ 500 ਰੁਪਇਆ 20 ਗੱਟੇ ਗਾਜਰ ਬਹੁਤ ਵਧੀਆ 500 ਰੁਪਇਆ 500 ਰੁਪਇਆ ਪਰਤੀ ਬਹੁਤ ਹੋਈ 500 ਰੁਪਇਆ 10 10 ਦੋ ਬੋਲੇ 10 10 ਬੋਲਣਾ ਬਾਈ 10 10 10 510।
ਬਾਈ 20 ਗੱਟੇ 20
ਹਾਂਜੀ ਬਾਈ ਦੀਪੇ ਬਾਈ 510। ਹਾਂਜੀ ਕਾਕੇ ਤੂੰ ਬੋਲਣਾ 10 ਰੁਪਏ ਬੋਲਣਾ ਬੋਲਣਾ 10 ਰੁਪਏ। ਦੀਪੂ ਤੂੰ ਬੋਲਣਾ 20 ਰੁਪਏ
500 ਪੱਕਾ ਹੀ ਦੋ।
30 ਰੁਪਏ
ਪਰਲੀ ਵੀ ਕਰ ਲਾ ਨਾਲ।
40 ਰੁਪਏ
ਕੱਟੇ ਨੇ ਮੈਂ ਸਾਰੇ
40 ਰੁਪਏ
ਨਾਲ
40 ਰੁਪਏ 40 ਰੁਪਏ 50 ਰੁਪਏ 60 ਰੁਪਏ ਬੋਲਣਾ 60 ਰੁਪਏ ਬੋਲਣਾ ਬੋਲਣਾ 60 ਰੁਪਏ 60 ਰੁਪਏ ਬੋਲਣਾ ਬੋਲਣਾ 60
50 ਕਰ ਲਾ ਯਾਰ ਇੱਕ ਢੇਰੀ ਲੈਣੀ ਆਪਾਂ 20 ਕੱਟੇ ਇਹਨੂੰ ਦੇ ਦੇ ਨਹੀਂ ਵੀਰਾ ਆਪਣੇ ਵੱਲ
ਲਵੋ ਲਵੋ ਢੇਰੀ
ਰੁਪਏ ਹਾਂਜੀ ਬੋਲਣਾ ਸੇਠ ਜੀ 60 ਰੁਪਏ ਬੋਲਣਾ ਬੋਲਣਾ 60 ਰੁਪਏ ਬੋਲਣਾ 20 ਤੋੜੇ 60 ਰੁਪਏ ਬੋਲਣਾ ਵੀਰੇ 60 ਰੁਪਏ ਬੋਲਣਾ ਬੋਲਣਾ 60 ਰੁਪਏ ਬੋਲਣਾ ਰੋਕੜੀ ਬੋਈ 530
ਇਹਨੂੰ ਪੁੱਛੋ ਸੀ।
ਲੋ ਵੀ 500 ਤੇ 60 ਰੁਪਏ ਵੀ 20 ਗੱਟੇ ਸੀਗੇ ਇਹ। ਤੇ ਬਾਕੀ ਅੱਗੇ ਦੇਖਦੇ ਆਂ ਬਾਈ।
430 ਰੁਪਏ 30 ਰੁਪਏ 30 ਰੁਪਏ 50 ਰੁਪਏ ਉਸੇ ਗੱਲ ਤੇ ਗਾਜਰ ਭਾਈ 50 ਰੁਪਏ ਇੱਕੋ ਲਾਟ ਹੀ ਹੈ ਬੋਲਣਾ 50 ਰੁਪਏ 18 ਬੋਲਣਾ ਹੈ?
ਕਿੰਨੇ ਕੱਟੇ ਆ
ਬੋਲਣਾ ਭਾਈ ਤੁਸੀਂ ਤੁਸੀਂ ਬੋਲਣਾ ਵੀ ਅੱਜ ਸਾਹਿਬ ਬੋਲਣਾ ਭਾਈ ਬੋਲਣਾ ਭਾਈ ਦੀਪਾ ਭਾਈ
12 ਗੱਟੇ 500 ਰੁਪਏ ਪੂਰਾ ਆ ਕਿੰਨੇ ਕੱਟੇ?
ਆ ਸ਼ਾਨ ਹੀ ਬੋਲੋ ਯਾਰ।